ਪਿੰਡ ਰੁੜਕੀ ਖਾਸ, ਬਲਾਚੌਰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਦੋਸਤੋ, ਇਹ ਜਿਹੜੀ ਤੁਸੀਂ ਸਕਰੀਨ 'ਤੇ ਵੀਡੀਓ ਚੱਲਦੀ ਦੇਖ ਰਹੇ ਹੋ, ਇਹ ਜਿੱਦਣ ਪਾਣੀ ਆਏ ਸੀਗੇ ਨਾ, ਉਦਣ ਦੀ ਵੀਡੀਓ ਆ। ਇਹ ਪਿੰਡ ਰੁੜਕੀ ਖਾਸ ਸਾਡੀ ਭੈਣ ਰਿੰਪੀ ਨੇ ਸਾਨੂੰ ਭੇਜੀ ਆ ਬਣਾ ਕੇ ਆਪਣੇ ਘਰ ਦੀ। ਘਰ ਦੇ ਬਹੁਤ ਬੁਰੇ ਹਾਲਾਤ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਰਿੰਪੀ ਭੈਣ ਦਾ ਮੈਂ ਸਕੈਨਰ ਪਾਤਾ ਆ। ਰਿੰਪੀ ਭੈਣ ਨੂੰ ਤੁਸੀਂ ਕੋਈ ਵੀ ਮੇਰਾ ਭਰਾ ਜਿਹੜਾ ਵੱਧ ਚੜ੍ਹ ਕੇ ਮਦਦ ਕਰਨੀ ਚਾਹੁੰਦਾ ਆ ਜਾਂ ਕਰ ਸਕਦਾ ਆ, ਉਹ ਕਰ ਸਕਦਾ ਆ। ਜੇ ਰਿੰਪੀ ਭੈਣ ਨੂੰ ਕਿਸੇ ਨੇ ਕਾਲ ਕਰਕੇ ਕੁਛ ਪੁੱਛਣਾ ਆ ਤਾਂ ਉਹ ਪੁੱਛ ਸਕਦਾ ਆ ਮੇਰਾ ਵੀਰ। ਤੇ ਇਸ ਕੰਮ ਲਈ, ਇਸ ਉਪਰਾਲੇ ਲਈ ਅੱਗੇ ਆਓ। ਕੋਈ ਵੀ ਮੇਰਾ ਭਰਾ ਆਉਣਾ ਚਾਹੁੰਦਾ ਆ ਤਾਂ ਕਿ ਰਿੰਪੀ ਭੈਣ ਦੀ ਮਦਦ ਹੋ ਸਕੇ, ਉਹਦਾ ਜਿਹੜੀ ਕਿ ਛੱਤ ਆ ਉਹ ਬਦਲ ਹੋ ਸਕੇ। ਜਦੋਂ ਵੀ ਕਹਿੰਦੀ ਰਿੰਪੀ ਭੈਣ ਹੁਣੀ ਕਹਿੰਦੇ ਸੀ ਵੀ ਜਦੋਂ ਵੀ ਸਾਡੇ ਇੱਦਾਂ ਮੀਂਹ ਦਾ ਹੀ ਮੌਸਮ ਆਉਂਦਾ ਆ ਤਾਂ ਮੀਂਹ ਪੈਂਦਾ ਆ ਤਾਂ ਸਾਡੇ ਘਰ ਦੇ ਬਾਲੇ ਚੋਣ ਲੱਗ ਪੈਂਦੇ ਆ, ਵੀ ਛੱਤ ਚੋਣ ਲੱਗ ਪੈਂਦੀ ਆ ਜੀ। ਸੋ ਕੋਈ ਵੀ ਮੇਰਾ ਭਰਾ ਜਾਂ ਮੇਰੀ ਭੈਣ ਅੱਗੇ ਆਉਣਾ ਚਾਹੁੰਦਾ ਹੈ, ਰਿੰਪੀ ਭੈਣ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹਦੀ ਸਕੈਨਰ ਮੈਂ ਪਾ ਦਿੱਤਾ ਹੈ ਜੀ। ਸਕੈਨਰ ਦੇਖ ਕੇ ਮਦਦ ਕਰ ਸਕਦਾ ਹੈ। ਜੇ ਰਿੰਪੀ ਭੈਣ ਨੂੰ ਕਿਸੇ ਨੇ ਕਾਲ ਕਰਕੇ ਕੋਈ ਗੱਲਬਾਤ ਪੁੱਛਣੀ ਆ, ਉਹ ਵੀ ਪੁੱਛ ਸਕਦਾ ਹੈ ਜੀ। ਤੁਸੀਂ ਪਿਆਰ ਕਰਦੇ ਰਹੋ pb20 balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਕੋਈ ਨਵੀਂ ਅਪਡੇਟ ਹੋਈ ਜ਼ਰੂਰ ਦਵਾਂਗੇ।